ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab sekhon ਵਿੱਚ। ਅੱਜ ਆਪਾਂ ਬਣਾਵਾਂਗੇ ਨਵਰਾਤਰਿਆਂ ਦੇ ਵਰਤ ਵਾਸਤੇ ਸਪੈਸ਼ਲ ਸਾਬੂਦਾਣੇ ਦੇ ਵੜੇ, ਜੋ ਕਿ ਹਰ ਘਰ ਦੇ ਵਿੱਚ ਵਰਤ ਵਾਸਤੇ ਬਣਾਏ ਜਾਂਦੇ ਹਨ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਚਟਪਟ ਬਣ ਕੇ ਤਿਆਰ ਹੋ ਜਾਂਦੇ ਹਨ। ਇਹ ਉੱਪਰੋਂ ਬਹੁਤ ਹੀ ਕ੍ਰਿਸਪੀ ਤੇ ਅੰਦਰੋਂ ਬਹੁਤ ਹੀ ਜ਼ਿਆਦਾ ਸੌਫਟ ਬਣਦੇ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਭ ਤੋਂ ਪਹਿਲਾਂ ਆਪਾਂ ਇੱਥੇ ਸਾਬੂਦਾਣੇ ਨੂੰ ਸੋਕ ਕਰਕੇ ਰੱਖਾਂਗੇ। ਇੱਥੇ ਆਪਾਂ ਇੱਕ ਕੌਲੀ ਸਾਬੂਦਾਣੇ ਦੀ ਲਈ ਹੈ ਤੇ ਇਸ ਨੂੰ ਪਹਿਲਾਂ ਆਪਾਂ ਦੋ ਤੋਂ ਤਿੰਨ ਪਾਣੀ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਸਾਬੂਦਾਣੇ ਦੇ ਜਦੋਂ ਵੀ ਆਪਾਂ ਵੜੇ ਬਣਾਉਣੇ ਹਨ ਤੇ ਇਸ ਦੇ ਵਾਸਤੇ ਆਪਾਂ ਨੂੰ ਮੇਨ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਸ ਦੇ ਵਿੱਚ ਆਪਾਂ ਕਿੰਨਾ ਪਾਣੀ ਐਡ ਕਰਨਾ ਹੈ, ਜਿਸ ਦੇ ਨਾਲ ਆਪਣਾ ਸਾਬੂਦਾਨਾ ਬਿਲਕੁਲ ਚਿਪਚਿਪਾ ਨਾ ਬਣੇ ਤੇ ਨਾ ਹੀ ਬਹੁਤ ਜ਼ਿਆਦਾ ਇਹ ਗਲੇ। ਇੱਕ ਕੌਲੀ ਆਪਾਂ ਸਾਬੂਦਾਣੇ ਦੀ ਲਈ ਹੈ ਤੇ ਇੱਕ ਹੀ ਕੌਲੀ ਇਸ ਦੇ ਵਿੱਚ ਆਪਾਂ ਪਾਣੀ ਦੀ ਐਡ ਕਰਾਂਗੇ ਤੇ ਇਸ ਨੂੰ ਆਪਾਂ ਤਿੰਨ ਤੋਂ ਚਾਰ ਘੰਟੇ ਵਾਸਤੇ ਸੋਕ ਕਰਕੇ ਰੱਖ ਦਵਾਂਗੇ। ਹੁਣ ਇੱਥੇ ਦੇਖੋ, ਆਪਣਾ ਸਾਬੂਦਾਨਾ ਬਿਲਕੁਲ ਸੌਫਟ ਹੋ ਚੁੱਕਾ ਹੈ ਤੇ ਦੇਖੋ ਬਿਲਕੁਲ ਕੱਲਾ ਕੱਲਾ ਇਹ ਦਾਣਾ ਆਪਣਾ ਤਿਆਰ ਹੋਇਆ ਹੈ। ਇਹ ਬਿਲਕੁਲ ਵੀ ਚਿਪਚਿਪਾ ਨਹੀਂ ਹੋਇਆ ਤੇ ਨਾ ਹੀ ਇਹ ਬਿਲਕੁਲ ਐ ਜ਼ਿਆਦਾ ਸੌਫਟ ਹੋਇਆ ਹੈ। ਬਸ ਇਸ ਤਰ੍ਹਾਂ ਦਾ ਆਪਾਂ ਨੂੰ ਸਾਬੂਦਾਨਾ ਚਾਹੀਦਾ ਹੈ ਵੜੇ ਬਣਾਉਣ ਵਾਸਤੇ, ਫਿਰ ਆਪਣੇ ਵੜੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਹਨ। ਹੁਣ ਇੱਥੇ ਆਪਾਂ ਪੰਜ ਬੋਇਲ ਆਲੂ ਲਏ ਹਨ ਤੇ ਇਸ ਨੂੰ ਆਪਾਂ ਇਸ ਤਰ੍ਹਾਂ ਗ੍ਰੇਟ ਕਰ ਲਵਾਂਗੇ। ਗ੍ਰੇਟ ਕਰਕੇ ਜਦੋਂ ਆਪਾਂ ਆਲੂ ਐਡ ਕਰਦੇ ਹਾਂ ਤੇ ਬਹੁਤ ਹੀ ਜ਼ਿਆਦਾ ਵਧੀਆ ਇਸ ਦਾ ਬੈਟਰ ਬਣਦਾ ਹੈ, ਕਿਉਂਕਿ ਇਸ ਦੇ ਵਿੱਚ ਕੋਈ ਵੀ ਮੋਟਾ ਆਲੂ ਨਹੀਂ ਹੁੰਦਾ ਤੇ ਜਦੋਂ ਆਪਾਂ ਵੜੇ ਬਣਾਉਂਦੇ ਹਾਂ ਤੇ ਫਿਰ ਆਪਣੇ ਵੜੇ ਬਿਲਕੁਲ ਵੀ ਨਹੀਂ ਟੁੱਟਦੇ। ਇੱਥੇ ਆਪਾਂ ਸਾਰੇ ਆਲੂ ਗ੍ਰੇਟ ਕਰ ਲਏ ਹਨ। ਹੁਣ ਇੱਥੇ ਮੈਂ ਦੋ ਚਮਚ ਚੌਲਾਂ ਦਾ ਆਟਾ ਐਡ ਕਰ ਰਹੀ ਹਾਂ। ਜੇਕਰ ਤੁਸੀਂ ਵਰਤ ਦੇ ਵਿੱਚ ਚੌਲਾਂ ਦਾ ਆਟਾ ਨਹੀਂ ਯੂਜ਼ ਕਰਦੇ ਤਾਂ ਤੁਸੀਂ ਇੱਥੇ ਮੂੰਗਫਲੀ ਨੂੰ ਰੋਸਟ ਕਰਕੇ ਤੇ ਉਸ ਨੂੰ ਮਿਕਸ ਗ੍ਰਾਈਂਡਰ ਦੇ ਵਿੱਚ ਪਾ ਕੇ ਉਸ ਦਾ ਪਾਊਡਰ ਐਡ ਕਰ ਸਕਦੇ ਹੋ। ਹੁਣ ਇੱਥੇ ਸਵਾਦ ਦੇ ਅਨੁਸਾਰ ਨਮਕ ਐਡ ਕੀਤਾ ਹੈ ਤੇ ਥੋੜਾ ਜਿਹਾ ਸਾਬਤ ਜੀਰਾ, ਚੌਥਾਈ ਚਮਚ ਇੱਥੇ ਆਪਾਂ ਲਾਲ ਮਿਰਚ ਪਾਊਡਰ, ਇੱਕ ਚੌਥਾਈ ਚਮਚ ਹੀ ਇੱਥੇ ਹਲਦੀ ਪਾਊਡਰ ਕਲਰ ਵਾਸਤੇ ਤੇ ਇੱਕ ਚੌਥਾਈ ਚਮਚ ਆਪਾਂ ਜੀਰਾ ਪਾਊਡਰ ਤੇ ਅੱਧਾ ਚਮਚ ਆਮ ਚੂਰਨ ਪਾਊਡਰ ਐਡ ਕੀਤਾ ਹੈ, ਜਿਸ ਦੇ ਨਾਲ ਇਹ ਵੜੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਜੇਕਰ ਤੁਸੀਂ ਵਰਤਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਨਹੀਂ ਖਾਂਦੇ ਤੇ ਯੂਜ਼ ਨਹੀਂ ਕਰਦੇ ਤਾਂ ਤੁਸੀਂ ਉਸ ਨੂੰ ਸਕਿਪ ਕਰ ਸਕਦੇ ਹੋ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਇਹ ਵੜੇ ਇੰਨੇ ਕ੍ਰਿਸਪੀ ਬਣਦੇ ਹਨ ਕਿ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਹਨ। ਬੱਚੇ ਵੀ ਇਹ ਵੜੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਨਵਰਾਤਰਿਆਂ ਦੇ ਵਿੱਚ ਵਰਤ ਦੇ ਸਮੇਂ ਇਹ ਵੜੇ ਸਪੈਸ਼ਲ ਬਣਾਏ ਜਾਂਦੇ ਹਨ। ਹੁਣ ਆਪਣਾ ਬਿਲਕੁਲ ਮਿਕਸਚਰ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਤਰ੍ਹਾਂ ਥੋੜਾ ਥੋੜਾ ਲੈ ਕੇ ਉਸ ਨੂੰ ਪਹਿਲਾਂ ਆਪਾਂ ਗੋਲ ਸ਼ੇਪ ਦੇ ਵਿੱਚ ਬਣਾ ਲਵਾਂਗੇ, ਫਿਰ ਹੱਥ ਦੇ ਉੱਪਰ ਰੱਖ ਕੇ ਇਸ ਨੂੰ ਥੋੜਾ ਜਿਹਾ ਚਪਟਾ ਕਰ ਲਵਾਂਗੇ ਤੇ ਇਸ ਨੂੰ ਆਪਾਂ ਇੱਕ ਟਿੱਕੀ ਦੀ ਸ਼ੇਪ ਦੇ ਦੇਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਵੜੇ ਬਣਾ ਕੇ ਰੱਖ ਲੈਣੇ ਹਨ। ਇਹ ਦੇਖੋ ਕਿੰਨੇ ਵਧੀਆ ਆਪਣੇ ਵੜੇ ਬਣ ਕੇ ਤਿਆਰ ਹੋ ਰਹੇ ਹਨ, ਬਿਲਕੁਲ ਵੀ ਇਹ ਸਾਈਡਾਂ ਤੋਂ ਨਹੀਂ ਟੁੱਟ ਰਹੇ। ਸਭ ਤੋਂ ਆਸਾਨ ਤਰੀਕਾ ਹੈ, ਪਹਿਲਾਂ ਪੇੜਾ ਬਣਾ ਲਓ ਤੇ ਫਿਰ ਉਸ ਨੂੰ ਹੱਥ ਦੇ ਨਾਲ ਥੋੜਾ ਚਪਟਾ ਕਰ ਲਵੋ। ਹੁਣ ਆਪਣੇ ਇੱਥੇ ਸਾਰੇ ਵੜੇ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਤੁਸੀਂ ਇਹਨਾਂ ਨੂੰ ਸ਼ੈਲੋ ਫਰਾਈ ਵੀ ਕਰ ਸਕਦੇ ਹੋ, ਪਰ ਮੈਂ ਇੱਥੇ ਡੀਪ ਫਰਾਈ ਕਰ ਰਹੀ ਹਾਂ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਵੜੇ ਐਡ ਕਰ ਦਵਾਂਗੇ। ਕੜਾਈ ਦੇ ਵਿੱਚ ਆਪਾਂ ਓਨੇ ਹੀ ਵੜੇ ਐਡ ਕਰਨੇ ਹਨ ਜਿੰਨੇ ਬਿਲਕੁਲ ਈਜ਼ੀ ਤਰੀਕੇ ਦੇ ਨਾਲ ਸੈੱਟ ਹੋ ਜਾਣ। ਇੱਥੇ ਮੇਰੀ ਕੜਾਈ ਛੋਟੀ ਹੈ, ਇੱਥੇ ਸਿਰਫ ਚਾਰ ਵੜੇ ਹੀ ਬਹੁਤ ਵਧੀਆ ਢੰਗ ਨਾਲ ਆਏ ਹਨ, ਇਸ ਲਈ ਮੈਂ ਚਾਰ ਵੜੇ ਹੀ ਐਡ ਕੀਤੇ ਹਨ। ਪਹਿਲਾਂ ਆਪਾਂ ਵੜਿਆਂ ਨੂੰ ਬਿਲਕੁਲ ਨਹੀਂ ਹਿਲਾਉਣਾ ਇੱਕ ਤੋਂ ਦੋ ਮਿੰਟ ਲਈ, ਤੇ ਇੱਕ ਦੋ ਮਿੰਟ ਤੋਂ ਮਗਰੋਂ ਆਪਾਂ ਇਹਨਾਂ ਨੂੰ ਬਿਲਕੁਲ ਹਲਕੇ ਹੱਥਾਂ ਦੇ ਨਾਲ ਛਾਣਨੀ ਦੇ ਨਾਲ ਹਿਲਾਵਾਂਗੇ ਤੇ ਇਹਨਾਂ ਦੀ ਸਾਈਡ ਪਲਟ ਲਵਾਂਗੇ। ਫਲੇਮ ਆਪਾਂ ਮੀਡੀਅਮ ਟੂ ਲੋ ਹੀ ਰੱਖਾਂਗੇ ਤਾਂ ਕਿ ਵੜੇ ਆਪਣੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਣ। ਇਹ ਦੇਖੋ ਕਿੰਨੇ ਵਧੀਆ ਆਪਣੇ ਵੜੇ ਬਣ ਕੇ ਤਿਆਰ ਹੋ ਰਹੇ ਹਨ, ਨਾ ਇਹ ਬਿਲਕੁਲ ਵੀ ਟੁੱਟੇ ਹਨ ਨਾ ਭੁਰੇ ਹਨ, ਤੇ ਇਹਨਾਂ ਦਾ ਕਲਰ ਦੇਖੋ ਕਿੰਨਾ ਵਧੀਆ ਆ ਰਿਹਾ ਹੈ। ਜੇਕਰ ਤੁਸੀਂ ਵੀ ਇਹ ਛੋਟੇ-ਛੋਟੇ ਟ੍ਰਿਕ ਫੋਲੋ ਕਰੋਗੇ ਤਾਂ ਤੁਹਾਡੇ ਵੜੇ ਵੀ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਬਣ ਕੇ ਤਿਆਰ ਹੋਣਗੇ। ਇਸੇ ਤਰ੍ਹਾਂ ਹੁਣ ਆਪਾਂ ਬਾਕੀ ਵੜੇ ਵੀ ਫਰਾਈ ਕਰ ਲਵਾਂਗੇ। ਤੁਸੀਂ ਵੀ ਇਹਨਾਂ ਨੂੰ ਵਰਤ ਦੇ ਵਿੱਚ ਬਣਾਇਓ, ਖਾਇਓ ਤੇ ਜਰੂਰ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਲਓ ਜੀ, ਇੱਥੇ ਆਪਣੇ ਸਾਰੇ ਵੜੇ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਇੱਥੇ ਪਲੇਟਿੰਗ ਕਰ ਲੈਂਦੇ ਹਾਂ। ਦੇਖੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਹੈ ਤੇ ਕਿੰਨੇ ਵਧੀਆ ਆਪਣੇ ਇਹ ਵੜੇ ਲੱਗ ਰਹੇ ਹਨ।
ਮੈਂ ਇੱਥੇ ਕੈਚਅਪ ਦੇ ਨਾਲ ਹੀ ਸਰਵ ਕਰ ਰਹੀ ਹਾਂ। ਤੁਸੀਂ ਇੱਥੇ ਪੁਦੀਨੇ ਦੀ ਚਟਨੀ ਬਣਾ ਕੇ ਜਾਂ ਧਨੀਏ ਦੀ ਚਟਨੀ ਬਣਾ ਕੇ ਵੀ ਇਸ ਨੂੰ ਖਾ ਸਕਦੇ ਹੋ। ਦੇਖੋ ਕਿੰਨੇ ਯੰਮੀ ਲੱਗ ਰਹੇ ਹਨ। ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟ ਬਾਕਸ ਦੇ ਵਿੱਚ ਦੱਸਿਓ ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ। ਜਦੋਂ ਤੁਸੀਂ ਵੀਡੀਓ ਨੂੰ ਲਾਈਕ ਕਰਦੇ ਹੋ ਤਾਂ ਮੈਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ ਕਿ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀਆਂ ਹਨ। ਇਹ ਦੇਖੋ ਕਿੰਨੀ ਆਵਾਜ਼ ਆ ਰਹੀ ਹੈ ਵੜਿਆਂ ਦੀ ਤੇ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਹਨ। ਤੇ ਦੇਖੋ, ਤੁਹਾਨੂੰ ਤੋੜ ਕੇ ਦਿਖਾਉਂਦੇ ਹਾਂ ਕਿ ਅੰਦਰੋਂ ਇਹ ਕਿੰਨੇ ਸੌਫਟ ਬਣੇ ਹਨ। ਲਓ ਜੀ, ਹੁਣ ਅਸੀਂ ਵੜਿਆਂ ਨੂੰ ਇੰਜੋਏ ਕਰਦੇ ਹਾਂ। ਤੁਸੀਂ ਵੀ ਬਣਾਇਓ, ਖਾਇਓ, ਇੰਜੋਏ ਕਰਿਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।